ਤੇ ਜੀਤ, ਜਦੋਂ ਯਾਰ ਬਾਈ ਟਰੈਕਟਰ ਵਿਕ ਗਿਆ ਤੀ ਫੇਰ?
ਜੋ ਟਾਇਰ ਵਿਕ ਗਿਆ ਸੀ, ਬੈਠੇ ਦੋਨੇ।
ਹੂੰ, ਦੋਨੇ ਭਰਾ ਮੰਨ ਲਾ ਵੀ।
ਦੋਨੇ ਭਰਾ ਬਹਿ ਗਏ ਸੀ ਭਾਈ ਤੋਂ।
ਹੂੰ। ਚੱਲ ਹੋ ਹੀ ਜਾਂਦਾ ਯਾਰ ਵੀ ਦੁੱਖ ਹੁੰਦਾ ਨਾ।
ਉਹ ਕਹਿੰਦਾ ਵੀ ਆਪਣਾ ਹੱਲ ਕਿਵੇਂ ਹੋਊਗਾ?
ਹੂੰ।
ਵੀ ਕਾਨੇ ਕਾਲੇ ਪਹਿਲਾਂ ਵਾਹ ਜਾਂਦੇ ਸੀ ਬਾਣ ਸਾਡਾ।
ਹੂੰ। ਕਾਨੇ ਕਲੇ ਕਿਹਦੇ ਰਿਸ਼ਤੇਦਾਰ ਸੀ?
ਇਹ ਗੁਰੇ ਦੇ ਰਿਸ਼ਤੇਦਾਰ ਸੀ।
ਅੱਛਾ, ਗੁਰੇ ਦੇ, ਤੇਰੇ ਭਰਾ ਦੇ?
ਹਾਂ।
ਵੱਡਾ ਭਰਾ ਸੀ।
ਅਸੀਂ ਹੜੰਬਾ ਆਪ ਪਾ ਕੇ ਲੈਂਦੇ ਰਹੇ ਹਾਂ ਜਦੋਂ ਕਣਕ ਵੀ ਕੱਢਣੀ ਹੁੰਦੀ।
ਹੂੰ।
ਜਦੋਂ ਮੇਰਾ ਭਾਈ ਢਿੱਲਾ ਸੀ, ਉਦੋਂ ਅਸੀਂ ਹੜੰਬਾ ਉੱਗਣ ਦਾ ਲੈਂਦਾ, ਉਹਨਾਂ ਨੇ ਕੱਢ ਕੇ ਗਏ ਕਣਕ।
ਹੂੰ। ਹੂੰ। ਹੂੰ।
ਇਹ ਵੀ ਬਹੁਤ ਕਣਕ ਕੱਢ ਕੇ ਗਏ ਮੈਂ ਕਹਦੀ।
ਹੂੰ।
ਸਾਡਾ ਜਦੋਂ ਐਡਾ ਕੰਮ ਹੋ ਗਿਆ ਸੀ ਤੇ ਉਦੋਂ ਬਾਅਦ ਅਸੀਂ ਬਾਹਾਂ ਲੈ ਲਿਆ।
ਹੂੰ। ਹੂੰ। ਅੱਛਾ, ਬਾਹਣ ਲੈ ਲਿਆ।
ਅੱਡੇ ਲਵੇ ਲੈ ਲਿਆ।
ਅੱਛਾ।
ਸੜਕ ਤੇ।
ਬਾਈਕ ਕਿਵੇਂ?
ਬਾਇਆ ਲਿਆ।
ਅੱਛਾ, ਬਾਈਕ ਲੈ ਲਿਆ।
ਬਾਇਆ ਲੈ ਲਿਆ ਜਦੋਂ ਭਾਈ ਅਸੀਂ ਦੋਨੇ ਭਰਾ ਸੋਚੀ ਜਾਂਦੇ ਵੀ ਟਾਇਰ ਵੀ ਗਿਆ, ਬਾਹਾਂ ਆਪਾਂ ਬਾਹਾਂ ਬੀਜਾਂਗੇ ਕਿਵੇਂ, ਨਰਮਾ ਬੀਜਦੇ ਹਾਂ।
ਹੂੰ। ਹੂੰ।
ਔਖੇ ਹੋ ਗਏ ਸੀ।
ਹੂੰ।
ਔਖੇ ਹੋਏ ਕੀ ਕਰਿਆ ਵੀ ਆਪਾਂ ਐਂ ਕਰੀਏ ਯਾਰ, ਮੈਨੂੰ ਕਹਿੰਦਾ ਵੀ ਕਿਵੇਂ ਕਰੀਏ ਯਾਰ, ਮੈਂ ਕਿਹਾ ਫਿਰ ਮੈਂ ਉੱਗੋ ਵਾਲਿਆਂ ਕੋਲ ਜਾ ਕੇ ਆਉਣਾ ਯਾਰ।
ਹੂੰ। ਉੱਗੋ ਉੱਗੋ ਵਾਲੇ ਕੌਣ ਸੀ?
ਮੇਰੇ ਰਿਸ਼ਤੇਦਾਰ ਸੀ ਉਹ।
ਅੱਛਾ, ਰਿਸ਼ਤੇਦਾਰ।
ਹਾਂ।
ਹੂੰ।
ਉਹ ਕਹਿੰਦੇ ਵੀ ਇੱਕ ਦਿਨ ਠਹਿਰ ਜਾ, ਆਥਣੇ ਚੱਲਾਂਗੇ।
ਹੂੰ। ਹੂੰ।
ਉਹਨਾਂ ਨੂੰ ਐਂ ਕਰੇ ਵੀ ਢੋਲ ਤੇਲ ਦਾ ਉੱਥੇ ਭਰਾ ਕੇ ਰੱਖਿਆ ਸੀ, ਵੀ ਢੋਲ ਖੇਤ ਹੀ ਲਿਆ ਹੁਣ।
ਹੂੰ। ਅੱਛਾ।
ਜਾਲੀਆ ਟਾਇਰ ਸੀ ਉਦੋਂ ਪਚਵੰਜਾ ਆਇਆ ਆਇਆ ਸੀ।
ਹੂੰ।
ਗੇਬੂ ਵੀ ਵਿਚਾਰਾ ਐਵੇਂ ਕਿਹੜੀ ਸਾਡੇ ਨਾਲ ਮਦਦ ਬਾਈ ਰਾਤ ਨੂੰ। ਗੋਰੇ ਨੇ, ਗੇਬੂ ਮੇਰੇ ਤਾਏ ਦਾ ਮੁੰਡਾ।
ਅੱਛਾ, ਗੇਬੂ ਕੌਣ ਸੀ? ਅੱਛਾ, ਤਾਏ ਦਾ ਮੁੰਡਾ। ਹੂੰ।
ਅਸੀਂ ਇਕੱਠੇ ਸੀ ਉੱਥੇ ਚਾਰ ਪੰਜ ਜਣੇ।
ਹੂੰ।
ਵਾਹੁਣ ਵਾਲਾ ਇੱਕ ਵਾਹੁੰਦਾ ਹੁੰਦਾ ਸੀ, ਅਸੀਂ ਤਵੀਆਂ ਬਾਰੀਆਂ, ਤਵੀਆਂ ਵਾਹ ਕੇ ਉੱਥੇ ਆ ਕੇ ਫਿਰ ਪੱਖੋ ਵਾਲੀ ਵਾਹ ਕੇ, ਸਾਡੇ ਕੋਲ ਵਾਹਣ ਵਾਲਾ ਸੀ।
ਹੂੰ। ਹੂੰ।
ਫਿਰ ਆ ਕੇ ਡੇਰੇ ਲਵੇ ਵਾਹ, ਫਿਰ ਅਸੀਂ ਆਪਦਾ ਵਾਹਣ ਵਾਹ ਕੇ ਫਿਰ ਆਏ ਆਏ।
ਹੂੰ। ਉੱਗੋ ਵਾਲੇ ਆ ਗਏ ਮੰਨ ਲਾ ਵੀ।
ਹਾਂ, ਜਣੀ ਆ ਕੇ ਜਦੋਂ ਯਾਰ ਰੱਕ ਕੱਢਤੀ ਵਾਹਣ ਦੀ ਵਾਹ ਕੇ।
ਹਾਂ। ਹੂੰ। ਅੱਛਾ, ਰਿਸ਼ਤੇਦਾਰ ਉਹ ਹੁੰਦੇ ਸੀ ਹਨਾ, ਦੇਖ ਮਦਦ ਦਵਾਉਂਦੇ ਹਨਾ ਉਦੋਂ।
ਤਵੀਆਂ ਤਵੀਆਂ ਨਾਲ, ਤਵੀਆਂ ਨਾਲ, ਹਾਂ। ਉਹ ਕਹਿੰਦੇ ਡਰਨ ਦੀ ਲੋੜ ਨਹੀਂ, ਅਸੀਂ ਵਾਹਾਂਗੇ।
ਹੈਂ। ਹੂੰ।
ਵਾਹ ਕੇ ਉਹ ਕਹਿੰਦੇ ਬੀਜਣ ਦਾ ਗੁਰਾ ਕਹਿੰਦਾ, ਮੈਂ ਕਹਿੰਦੇ ਬੀਜ ਕੇ ਵੀ ਆਵਾਂਗੇ, ਵਹਿਮ ਨਾ ਕਰੋ।
ਹੂੰ। ਹੂੰ।
ਚੱਲ ਭਾਈ ਅਸੀਂ ਉਹ ਬੀਜ ਗਿਆ ਸਾਡਾ ਵਾਹਣ। ਉਸ ਤੋਂ ਬਾਅਦ ਅਸੀਂ ਨਰਮਾ ਫੇਰ ਬੀਜਤਾ।
ਹੂੰ।
ਟਾਇਰ ਦੀ ਪਹੁੰਚ ਨਾ ਪਈ ਸਾਨੂੰ।
ਹੂੰ।
ਗੁਰਾ ਕਹਿੰਦਾ ਕਿਵੇਂ ਕਰੀਏ, ਨਰਮਾ ਚੁਗਣ ਵਾਲਾ ਚੁਗਿਆ ਪਿਆ, ਛਟੀਆਂ ਪਈਆਂ, ਨਾ ਛਟੀਆਂ ਦਾ ਚੱਕਣ ਦਾ ਨਾ ਹੋਰ ਹੋਵੇ ਸਾਨੂੰ।
ਹੂੰ। ਹੂੰ।
ਮਹਾ ਆਪਾਂ ਕਾਨੇ ਕੀ ਚੱਲਦੇ ਹੈਗੇ ਨੇ।
ਹੂੰ। ਕਾਨੇ ਕੀ ਕੀ ਰਿਸ਼ਤੇਦਾਰ ਸੀ?
ਮੇਰਾ ਭਰਾ ਵੇ ਹੈ।
ਅੱਛਾ, ਗੁਰਾ ਮੰਨ ਲਾ ਵੀ।
ਹਾਂ।
ਹੂੰ।
ਉਹ ਕਹਿੰਦੇ ਵੀ ਤਵੀ ਨਾਲ ਜਾਵਾਂਗੇ ਆਪਾਂ ਸੋਲਾਂ, ਜਿੰਨੇ ਵੀ ਤੁਹਾਡੇ ਬੱਚੇ ਨਰਮਾ ਨੂਰਮਾ ਵਾਹਾਂਗੇ।
ਹੂੰ। ਹੂੰ।
ਅਸੀਂ ਇਹੋ ਜਿਹੇ ਵੇਲੇ ਵਗ ਗਏ ਉਹਨਾਂ ਕੋਲੇ।
ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ ਚੱਲਾਂਗੇ।
ਹੂੰ।
ਤੇ ਮਾਂ ਦਾ ਪੁੱਤਾ ਵਿੱਚ ਦਾ ਤੌੜਾ, ਵਿੱਚੇ ਡੰਬਾ। ਉਦੋਂ ਵੀ ਗੇਬੂ ਵਿਚਾਰਾ ਨਾਲ ਰਿਹਾ ਸਾਡੇ ਨਾਲ।
ਹੂੰ। ਹੂੰ।
ਜਣੀ ਸਾਰੀ ਰਾਤ ਨਾਟ ਕਰਾਂ ਨਾ ਉਹ ਵਾਹ ਵਾਹ
ਹੂੰ।
ਰੜਕ ਕਰਦੀ, ਵਿੱਚੇ ਛਟੀਆਂ ਵਾਹੀਆਂ, ਫੇਰ ਬੀਜ ਗਏ ਵਿਚਾਰੇ ਕਣਕ।
ਹੂੰ। ਠੀਕ ਆ।
ਇੰਨੀ ਮਦਦ ਸਾਡੀ ਉਹ ਕਰਦੇ ਰਹੇ ਨੇ, ਇਹ ਵੀ ਕੋਈ ਗੋਲੇ ਕਰਦੇ ਰਹੇ ਨੇ।
ਅੱਗੇ ਰਿਸ਼ਤੇਦਾਰੀਆਂ ਦੇ ਵਿੱਚ ਪਿਆਰ ਹੁੰਦਾ ਸੀ ਹਨਾ।
ਪਿਆਰ ਸੀ, ਪਿਆਰ ਸੀ।
ਆਪਣੇ ਪਰਿਵਾਰਾਂ 'ਚ ਹੀ ਪਿਆਰ ਸੀ। ਜਿਵੇਂ ਇੱਥੇ ਬੰਦੇ ਬਹਿ ਗਏ ਯਾਰ, ਤੁਹਾਡੇ ਬੁੜੇ ਸੀ ਇੱਥੇ, ਕੋਠੀਆਂ ਸੀ, ਅਸੀਂ ਸ਼ੌਂਕ ਨਾਲ ਗੱਲਾਂ ਕਰਦੇ।
ਸਾਂਝੇ। ਹਾਂ। ਹੂੰ। ਅੱਛਾ।
ਉਹ ਕਹਿੰਦੇ ਸੁਹਾਗਾ ਲੈ ਜਾਊਂਗਾ ਚੱਕ ਕੇ, ਮੈਂ ਤੇ ਗੁਰਾ ਵਗ ਗਏ।
ਹੂੰ। ਹੂੰ।
ਗੁਰਾ ਕਹਿੰਦਾ ਕਿਵੇਂ ਕਰੇਗਾ ਯਾਰ, ਉਹ ਉੱਥੋਂ ਸੀ ਛੇ ਕਿੱਲੇ ਬਣਦੇ,
ਸਾਡੇ ਵਾਲਿਆਂ ਦਾ ਕੰਮ ਕਿਵੇਂ ਸੀ ਉਦੋਂ? ਨਹੀਂ, ਸਾਡੇ ਵਾਲਿਆਂ ਦਾ ਮੈਂ ਕਿਹਾ ਵੀ ਕੰਮ ਕਿਵੇਂ ਸੀ ਉਦੋਂ?
ਪੂਰਾ ਆਸਰੇ ਦਾ ਸੀ ਸੁਹਾਗਾ, ਜੰਡ ਵਾਲਾ ਸੁਹਾਗਾ ਬਣਾਇਆ ਸੀ, ਨਿੱਗਰ ਸਾਡੇ ਵਾਂਗੂ ਸੁਹਾਗਾ ਸੀ ਉਹ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਮੈਂ ਤਾਂ ਮੋਢਾ ਲਾ ਦੂੰ, ਤੂੰ ਦੱਸ ਗੁਰੇ।
ਹੂੰ।
ਗੋਰਾ ਕਹਿੰਦਾ ਮਾਂ ਮੈਂ ਵੀ ਲਾ ਲੂੰਗਾ, ਇਹ ਕਿੱਡੀ ਗੱਲ ਹੈ ਨਾ ਬਈ।
ਹੂੰ। ਹੂੰ।
ਲਾ ਲਿਆ ਮੋਢਾ, ਹੋ ਗਈ ਸੀ ਇੱਥੇ ਲਿਆ ਕੇ ਸਿੱਟ ਲਿਆ।
ਹੂੰ। ਫੇਰ?
ਸਾਡੇ ਇੱਥੇ ਪਾਣੀ ਨਹੀਂ ਪੈਂਦਾ, ਅਸੀਂ ਭਾਈ ਫੋੜ ਨਾਲ ਭਰੀ ਗਏ, ਸਾਡੇ ਕੋਲ ਟੈਟ ਮਾੜਾ ਸੀ ਹਨਾ।
ਹੂੰ। ਹੂੰ। ਹੂੰ।
ਫਿਰ ਗੋਰਾ ਦਾ ਕਹਿਣਾ ਸੀ ਆਸ਼ੀ ਬਹੁਤ ਹੈ, ਬੁੜਾ ਕਹਿੰਦਾ ਦੱਸੋ ਹੁਣ ਕਿਹੜਾ ਟਰੈਕਟਰ ਕਢਾਉਣਾ।
ਹੂੰ।
ਉਹਦਾ ਬੁੜੇ ਵੀ ਕੰਮ ਕਰੀ ਜਾਂਦੇ।
ਹੂੰ।
ਅਸੀਂ ਪੰਜ ਕਿੱਲੇ ਪੂਰਾ ਟਿੱਬਾ ਚੱਕਿਆ।
ਫਿਰ ਹੁਣ ਸੁੱਖ ਨਾਲ ਫਿਰ ਅੱਜ ਤੂੰ ਐਂ ਦੇਖ ਲੈ, ਫਿਰ ਕਰਦੇ ਵੀ ਰਾਜ ਹੋ।
ਰਾਜ ਕਰਦੇ ਨੇ, ਸ਼ੌਂਕ ਨਾਲ ਕੰਮ ਕਰਦੇ ਨੇ, ਪਰ ਹੁਣ ਮੁੰਡੇ ਗੜਬੜ ਜੀ ਕਰਦੇ ਨੇ, ਆਪਾਂ ਨਹੀਂ ਵਿੱਚ ਨਹੀਂ ਆਉਂਦੇ ਆਪਾਂ ਉਹਦੇ।
ਹੂੰ। ਉਹ ਐਂ ਤਾਂ ਕੋਈ ਗੱਲ ਨਹੀਂ, ਉਹ ਜਵਾਕ ਨੇ, ਇਹ ਨਵੀਂ ਪੀੜ੍ਹੀ ਆ ਗਈ ਇਹ।
ਹਾਂ, ਨਵੀਂ ਪੀੜ੍ਹੀ ਆ ਗਈ, ਇਹ ਕਰਕੇ ਰਾਜੀ ਨਹੀਂ, ਨਾ ਸਮਾਨ ਲਾ ਕੇ ਰਾਜੀ ਹੈ,
ਉਹ ਕੋਈ ਗੱਲ ਨਹੀਂ, ਇਹਦਾ ਸਾਰੇ ਇੱਕੋ ਦਾ ਨਹੀਂ ਹੈਗਾ, ਤਾਂ ਦਾਦੇ ਪੁੱਤ ਦਾ ਸਾਰੇ ਦੀ ਇੱਕੋ ਹੀ ਕਹਾਣੀ ਹੁੰਦੀ ਆ, ਕੋਈ ਗੱਲ ਨਹੀਂ ਹੈਂ।
ਸਾਰੀ ਹੀ ਹੋ ਗਿਆ। ਅਸੀਂ ਤਾਂ ਸ਼ੌਂਕ ਨਾਲ ਕੰਮ ਕਰਦੇ
ਪਰ ਉਹ ਜਿਹੜਾ ਪਹਿਲਾਂ ਭਰਾਵਾਂ 'ਚ ਪਿਆਰ ਸੀ, ਹੁਣ ਤਾਂ ਨਹੀਂ ਜੀਤ ਹੈਗਾ।
ਨਾ, ਹੈ ਨਹੀਂ। ਹੁਣ ਤਾਂ ਯਾਰ ਖਾਰ ਹੀ ਆ ਗਈ, ਜਿਵੇਂ ਆਪਾਂ ਕਰੀਏ ਬੜ ਬੜ ਖਾਂਦੇ ਨੇ, ਲਵੇ ਵੀ ਨਹੀਂ ਆਉਂਦਾ ਕੋਈ।
ਹਾਂ ਹਨਾ।
ਅੱਗੇ ਸ਼ੌਂਕ ਨਾਲ ਕੰਮ ਕਰਨਾ, ਹੱਥ ਨੇ ਪਤਾ ਇੱਥੇ ਆਉਣਾ ਖੇਤ, ਖੇਤ ਹੀ ਪੈ ਜਾਣਾ, ਕਿਤੇ ਕਿਤੇ ਉੱਥੇ ਮੋਟਰ ਤੇ ਵਗ ਜਾਣਾ, ਉੱਥੇ ਮੁਰਗੇ ਹੁੰਦੇ ਸਾਡੇ ਦੇਸਾਂ ਦੇ।
ਹੂੰ। ਹੂੰ। ਜਾਂ ਬੱਕਰੇ ਖਾਂਦੇ ਹਨਾ ਇਕੱਠੇ।
ਸੂਰ ਵੀ ਬੁੜਾ ਬਣਾਉਂਦਾ, ਮੈਂ ਕਰੀਏ ਬੁੜੇ ਨੇ ਸਾਨੂੰ ਖੁਰਾਕ ਨਹੀਂ ਕੱਟ ਦਿੱਤੀ ਕਿਤੇ।
ਨਾ ਬਹੁਤ ਭਾਈ ਸੇਵਾ ਕਰੀ ਹਨਾ।
ਹਾਂ, ਬੁੜੇ ਨੇ ਸੇਵਾ ਉਹਨੇ।
ਜਿਵੇਂ ਤੁਸੀਂ ਅੱਗੇ ਲਾਣੇ ਹੁੰਦੇ ਸੀ, ਹੁਣ ਨਹੀਂ ਹੈਗੇ ਲਾਣੇ ਹਨਾ, ਹੁਣ ਤਾਂ ਖਤਮ ਹੋ ਗਏ ਨਾ।
ਹੁਣ ਤਾਂ ਯਾਰ ਗੱਲ ਸੁਣ ਮੇਰੀ, ਕਿਸੇ ਜਵਾਕ ਇੱਕ ਹੈ, ਕਿਸੇ ਉਹ ਉਹ ਲੜ ਕੇ ਸਪਰੇਅ ਪੀ ਜਾਂਦੇ ਨੇ, ਕੋਈ ਹੋਰ ਕਰ ਜਾਂਦੇ ਨੇ, ਬੁਲਾਉਣ ਦੀ ਲੋੜ ਨਹੀਂ ਜਵਾਕਾਂ ਨੂੰ।
ਹੂੰ। ਹੂੰ।
ਆਹ ਗੱਲਾਂ ਨੂੰ ਅੱਗੇ ਬੁੜੀਆਂ ਹੁੰਦੀਆਂ ਸਮਾਉਣੀਆਂ ਹੁੰਦੀਆਂ ਵੱਡੀਆਂ, ਉਹ ਵੀ ਵੱਡੀਆਂ ਗੱਲਾਂ ਸੀਆਂ।
ਹੂੰ।
ਤੁਹਾਡੇ ਉਹ ਜੰਡ ਖੜਾ
ਹੂੰ। ਹੂੰ।
ਉਹ ਹੈਗਾ ਛੋਟੇ ਤਿੰਨ ਪੀੜ੍ਹੀਆਂ ਦਾ, ਪੰਜ ਦਾ, ਪੰਜ ਪੀੜ੍ਹੀਆਂ ਦਾ ਜੰਡ ਹੈ ਉਹ।
ਹੂੰ, ਅੱਛਾ। ਠੀਕ ਆ।
ਇੱਥੇ ਮੈਂ ਤੇ ਰੂਪੇ ਮਾਲ ਬਿਠਾਉਂਦੇ ਆ ਕੇ।
ਹੂੰ, ਮੇਰਾ ਤਾਇਆ ਜੀ।
ਹਾਂ ਹਾਂ ਰੂਪ।
ਹੂੰ। ਹੂੰ।
ਫਿਰ ਅਸੀਂ ਜਾਂਦੇ ਉੱਥੇ ਚਾਬਰੀਆਂ ਨੇ,
ਹੂੰ।
ਉੱਥੇ ਖੂਹ ਹੁੰਦਾ ਉਹਨਾਂ ਦਾ
ਹੂੰ।
ਕਾਨੇ ਗਾਂ ਦਾ, ਉਹ 'ਚ ਤੇਜਾ ਡਿੱਗ ਪਿਆ ਮਾਲ ਚਾਰ ਦਾ ਸਾਥੋਂ।
ਹੂੰ। ਹੂੰ। ਹੂੰ।
ਪੱਗਾਂ ਨਾਲ ਕਿੱਥੇ ਨਿਕਲਦਾ, ਪੱਗਾਂ ਕਿਹੜੀਆਂ ਸੀ, ਨੰਗੇ ਸਿਰ ਦਾ ਟੋਕਣਾ ਸੀ ਉਦੋਂ।
ਹੂੰ। ਹੂੰ।
ਭਾਈ ਭੱਜ ਕੇ ਗਏ ਪੱਖੋ ਵਾਲਿਆਂ ਕੋਲ, ਜਿਹੜੇ ਵੀ ਪੱਖੋ ਵਾਲੇ ਸੀ, ਉਹ ਕਹਿੰਦੇ ਵੀ ਦੇਖ ਰਹੇ ਲਾਸ਼ ਤਾਂ ਪਈ ਹੈ।
ਹੂੰ। ਹੂੰ।
ਉਹ ਲਾਸ਼ ਨੂੰ ਹੱਥ ਪਾ ਕੇ ਨਿਕਲਿਆ, ਮੈਂ ਤਾਂ ਜਦੋਂ ਐਂ ਬੈਠਾ ਫੜੀ ਹਨਾ।
ਫੇਰ?
ਆਹ ਕੰਮ ਸੀ ਉਦੋਂ। ਮਾਲ ਚਾਰ ਦੇ ਵੀਹ ਵੀਹ ਬੰਦੇ ਇਕੱਠੇ ਹੋ ਜਾਂਦੇ। ਅਸੀਂ ਇੱਕ ਜਣੇ ਨੂੰ ਕਹਿੰਦੇ ਵੀ ਅਸੀਂ ਜਾਂਦੇ ਹਾਂ, ਤੂੰ ਜਾ ਕੇ ਦਾਲ ਬਣਾ ਲਾ।
ਹੂੰ। ਹੂੰ। ਅੱਛਾ।
ਟਿੰਡਮਾਈ ਦਾਲ ਤੁਹਾਡੇ ਉੱਥੇ ਉੱਥੇ ਬਾਹਲੀ ਵਧੀਆ ਸੀ।
ਹੂੰ। ਤੇ ਪਸ਼ੂ ਕਿੰਨੇ ਕਿੰਨੇ ਕੁ ਹੁੰਦੇ ਫਿਰ ਉਦੋਂ?
ਪਸ਼ੂ ਪਸ਼ੂ ਕਿਸੇ ਕੋਲ ਦਸ ਪਸ਼ੂ, ਮਈਆਂ ਗਾਈਆਂ, ਗਾਈਆਂ ਨੂੰ ਕੋਈ ਵਾਹ ਬਾਹੂ ਨਹੀਂ ਹੈ।
ਹੂੰ। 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 ਤੇ ਦੁੱਧ ਕਿਉਂ ਕਿਵੇਂ ਹੁੰਦਾ ਸੀ ਫਿਰ ਘਰਾਂ ਦੇ ਵਿੱਚ?
ਜੇ ਦੁੱਧ ਸ਼ੌਂਕ ਨਾਲ ਹੁੰਦਾ ਸੀ, ਬਣਨੇ ਵਾਸਤੇ ਧਰਦੀਆਂ ਹੁੰਦੀਆਂ ਅੱਗੇ
ਹੂੰ।
ਤੌੜੀਆਂ 'ਚ ਇਹ ਦੁੱਧ ਪੱਕਾ ਹੁੰਦਾ, ਗੱਲ ਨਹੀਂ ਛੱਡਦੇ।
ਹੂੰ।
ਜੇ ਗੁੜ ਨਾ ਪੀ ਲੈਂਦੇ, ਸਾਰਿਆਂ ਨੂੰ ਰੋਟੀ ਖਾਣ ਦੀ ਲੋੜ ਨਹੀਂ ਸੀ ਪੈਂਦੀ।
ਫੇਰ
ਹੱਥ ਵੀ ਜੀ ਨਹੀਂ ਕਰਦਾ ਰੋਟੀ ਨੂੰ।
ਹੁਣ ਵਾਲੇ ਤਾਂ ਬਰਗਰ ਹੀ ਖਾਈ ਜਾਂਦੇ ਆ।
ਪੱਕੀ ਪੱਕਾ ਹੁੰਦਾ ਲਾਲ ਦੁੱਧ।
ਅੱਛਾ।
ਤੇ ਰੋਟੀ ਆਈ ਵੀ ਹੁੰਦੀ ਉਹਦੇ ਲਿਓੜ ਵਰਗੀ ਹੁੰਦੀ ਲੇ- ਉਹਦੇ ਆਪਣੀ ਮਲਿਆਈ।
ਤੇ ਬੁੜੀਆਂ ਤਾਂ ਨਹੀਂ ਤੀ ਕਹਿੰਦੀਆਂ ਵੀ ਗੋਹਾ ਸਿੱਟਣ ਕਨੀ ਆ ਕਰੀਆਂ?
ਨਾ ਨਾ ਨਾ, ਆਰਾਮ ਕਰ।
ਹੂੰ।
ਅੱਗੇ ਤਾਂ ਇਹੋ ਜਿਹਾ ਕੰਮ ਹੀ ਨਹੀਂ ਸੀ, ਬੀਬੀਆਂ ਆਇਆ ਕਹਿੰਦੀਆਂ।
ਹੁਣ ਤਾਂ ਭਰਾਵਾ ਫਿਰ ਹੂੰ।
ਤਿੰਨ ਵਜੇ ਉੱਠਦੇ ਆ ਬੁੜੀਆਂ, ਚਾਰ ਵਜੇ ਤਿੰਨ ਵਜੇ ਅਸੀਂ ਕੱਖ ਲੈਣ ਵਗ ਜਾਂਦੇ। ਮੈਂ ਤੇ ਦੋਨੇ, ਮੈਂ ਤੇ ਗੁਰਾ ਦੋਨੇ ਹੀ ਹੁੰਦੇ।
ਅੱਛਾ। ਹੂੰ।
ਉਹਦੇ ਆਉਣੀਆਂ ਹੁੰਦੀਆਂ ਵੀ ਵਾਧਾ ਨਹੀਂ ਆਪਾਂ ਕਹਿ ਸਕਦੇ ਵੀ ਚਾਰ ਕਬਰੀਆਂ ਪੰਜ ਕਬਰੀਆਂ ਮੋਤੇ ਤੇ ਆਉਂਦੀਆਂ।
ਅੱਛਾ ਅੱਛਾ।
ਅਸੀਂ ਦੋਨੇ ਹੀ ਲੈ ਦਿੰਦੇ।
ਠੀਕ ਆ।
ਸਾਡੇ ਕੋਲ ਕਈਆਂ ਹੁੰਦੀਆਂ, ਚਾਹੇ ਇੱਕ ਕੁਹਾੜੀ ਹੁੰਦੀ, ਇੱਕ ਪਾਸੇ ਕੁਹਾੜੀ ਲਾਉਂਦੇ, ਇੱਕ ਪਾਸੇ ਉਹ ਉਹ ਚੱਕ ਕੇ ਦੂਏ ਪਾਸੇ ਜਾ ਕੇ ਐਂ ਕਰ ਦਿੰਦੇ, ਰਿਮਰਸੇ ਹੁੰਦੇ।
ਹੂੰ। ਇਹ ਨਾ ਸਾਂਝੇ ਪਰਿਵਾਰਾਂ ਦੀਆਂ ਪਹਿਲਾਂ ਦੀਆਂ ਗੱਲਾਂ ਦੀਆਂ ਨਾ ਜੀ ਤਾਂ।
ਹਾਂ ਹਾਂ, ਪਹਿਲਾਂ ਦੀਆਂ ਗੱਲਾਂ ਨੇ ਇਹ ਸਾਰੀਆਂ।
ਹਾਂ, ਹੁਣ ਤਾਂ ਯਾਰ ਕੱਲੇ ਕੱਲੇ ਹੋ ਗਏ, ਕੋਈ ਕੈਨੇਡਾ ਵਗ ਗਿਆ।
ਯਾਰ ਹੁਣ ਤਾਂ ਯਾਰ ਜਵਾਕ ਬੁੜੇ ਨੂੰ ਬੁਲਾਉਂਦੀ ਨਹੀਂ, ਇਹੋ ਜਿਹਾ ਮਾਹੌਲ।
ਬੁੜੇ ਰਹੀ ਥੋੜੇ ਕੇ ਕੱਲੇ ਕੱਲੇ ਜਵਾਕ ਨੇ ਹਨਾ ਜੀ।
ਕੱਲਾ ਜਵਾਕ ਆ ਬੁਲਾਉਣ,
ਤੇ ਯਾਰ ਜਿਹੜੇ ਹੁਣ ਮੰਨ ਲਾ ਵੀ ਕੱਲੇ ਕੱਲੇ ਅਸੀਂ, ਮੰਨ ਲਾ ਵੀ ਮੇਰੇ ਵੀ ਕੱਲੇ ਹੀ ਆ ਨਾ, ਤੇ ਜਿਹੜੇ ਉਦੋਂ ਪੰਜ ਪੰਜ ਹੁੰਦੇ ਤੇ ਹੁਣ ਤਾਂ ਕਹਿੰਦਾ ਯਾਰ ਮੈਂ ਤਾਂ ਜੇ ਆਹ ਨਹੀਂ ਦਬਾਉਂਦਾ ਤਾਂ ਆਹ ਕੰਮ ਕਰਦਾ, ਤੇ ਉਦੋਂ ਫਿਰ ਬੁੜੇ ਕੀ ਕਹਿੰਦੇ ਦੀ ਗੱਲ?
ਇਹੀ ਗੱਲ ਹੀ ਨਹੀਂ ਕੋਈ।
ਅੱਛਾ।
ਹਾਂ, ਕੋਈ ਬਹਾਨ ਨਹੀਂ ਕਹਿੰਦਾ, ਕੁਛ ਕੁਛ ਨਹੀਂ ਕਹਿੰਦਾ, ਕੰਮ ਹੀ ਕਰੀ ਨਾ, ਪਸ਼ੂ ਮਾਲ ਤੇ ਡਿਊਟੀ ਹੋ ਜਾਂਦੀ, ਕੋਈ ਕੰਮ ਕਰੀ ਜਾਂਦਾ ਹਨਾ।
ਫੇਰ ਹੂੰ। ਹੂੰ। ਫੇਰ
ਅੱਗ- ਅੱਡੋ ਅੱਡੀ ਤਰੀਕਾ ਸੀ।
ਇਹ ਨਾ ਬਾਈ ਪੁਰਾਣੇ ਪੰਜਾਬ ਦੀਆਂ ਤੇ ਪਚਾਸੀ ਮੰਨ ਲਓ ਬਾਨਵੇਂ ਤੱਕ ਦੀਆਂ ਗੱਲਾਂ ਨੇ ਇਹ ਜਿਹੜੀਆਂ।
ਮਰਬਾਬੰਦੀ ਦੀਆਂ ਗੱਲਾਂ ਸਾਰੀਆਂ ਇਹ।
ਹਾਂ, ਪਹਿਲਾਂ ਜਿਹੜਾ ਪੁਰਾਣਾ ਪੰਜਾਬ ਸੀ ਨਾ ਉਹ ਇਸ ਤਰ੍ਹਾਂ ਦਾ ਹੁੰਦਾ ਸੀ। ਜੇ ਬਾਈ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ।